ਦੁਰਗਿਆਣਾ ਕੰਪਲੈਕਸ ਵਿਖੇ ਕੁਝ ਦੁਕਾਨਦਾਰਾਂ ਦੇ ਵੱਲੋਂ ਨਸ਼ੇ ਦਾ ਸਮਾਨ ਵੇਚਿਆ ਜਾ ਰਿਹਾ ਸੀ। ਉਹ ਦੁਕਾਨਦਾਰ ਤੰਬਾਕੂ, ਬੀੜੀ, ਸਿਗਰਟ ਅਤੇ ਹੁੱਕੇ ਅਤੇ ਉਹਨਾਂ ਦੇ ਫਲੇਵਰ ਵੇਚ ਰਹੇ ਸਨ, ਜਿਸ ਦੇ ਚੱਲਦੇ ਸਮਾਜ ਸੇਵਕ ਵਰੁਣ ਸਰੀਨ ਨੇ ਉਹਨਾਂ ਦਾ ਵਿਰੋਧ ਕੀਤਾ।
ਤੁਹਾਨੂੰ ਤੁਹਾਡੀ ਮੇਰੇ ਤੋਂ ਬਹੁਤ ਰਿਸਪੈਕਟਡ ਆ, ਤੁਸੀਂ ਮੇਰੇ ਤੋਂ ਉਮਰ 'ਚ ਵੀ ਵੱਡੇ ਜੇ, ਲੇਕਿਨ ਤੁਹਾਨੂੰ ਆਪ ਨੂੰ ਸ਼ਰਮ ਆਣੀ ਚਾਹੀਦੀ। ਜੇ ਮੈਨੂੰ ਕਿਸੇ ਨੇ ਦੱਸਿਆ ਤੇ ਤੁਹਾਨੂੰ ਨਹੀਂ ਪਤਾ ਲੱਗਣ ਦਾ ਕਿ ਅਸੀਂ ਕੀ ਕਰਨ ਦੇ ਆ? ਗੁਟਕਾ ਪ੍ਰਮੋਟ ਕਰਨ ਦੇ ਹੋ ਤੁਸੀਂ। ਦੱਸੋ ਨਾ, ਤੁਹਾਨੂੰ ਅ- ਆਪਣੇ ਮਨ ਤੇ ਹੱਥ ਰੱਖ ਕੇ ਕਹਿ ਦਿਓ, ਸਹੀ ਹੈ ਕੰਮ?
ਭਾਈ, ਦੋ ਮਿੰਟ, ਦੋ ਮਿੰਟ।
ਨਹੀਂ ਨਹੀਂ, ਇਹ ਕੰਮ ਸਹੀ ਹੈ?
ਕੈਮਰਾ ਯਾਰ, ਦੋ ਮਿੰਟ ਬੰਦ।
ਯਾਰ, ਅੱਜ ਤੁਹਾਨੂੰ ਕੈਮਰੇ ਦੇ ਅਗਰ ਲੱਗ ਗਿਆ ਕਿ ਕੈਮਰਾ ਬੰਦ ਕਰ ਦੋ, ਲੇਕਿਨ ਜਿਹੜਾ ਕੰਮ ਤੁਸੀਂ ਕਰਨ ਦੇ ਉਹ ਸਹੀ ਹੈ? ਤੁਸੀਂ ਆਪਣੇ ਮੂੰਹੋਂ ਕਹਿ ਦਿਓ ਮੈਂ ਸਹੀ ਕਰਨ ਡਿਆ, ਮੈਂ ਚੱਲ ਜਾਂਦਾ। ਆਪਣੇ ਮਨ ਤੇ ਹੱਥ ਰੱਖ ਕੇ ਕਹਿ ਦਿਓ। ਮਹਾਰਾਜ ਦੀ ਮਗਰ ਮਗਰ ਤੁਸੀਂ ਸਰੂਪ ਸਵਾ- ਸਜਾਇਆ ਵਾ, ਗੱਦੀ ਤੇ ਤੁਸੀਂ ਵਿੱਚ ਬੈਠੇ ਹੋ ਤੇ ਵੇਚਣ ਤੁਸੀਂ ਗੁਟਕੇ ਵਾਲੇ ਤੰਬਾਕੂ ਦੇ ਜੇ, ਹੁੱਕੇ ਦੇ ਜੇ। ਮੇਰੇ ਨਾਲ ਆਏ ਹੋਰ ਕਿਉਂ ਨਾ ਕਰੋ, ਦਰਗਾਹ ਤੇ ਚੜ੍ਹੋ, ਦਰਗਾਹ ਦੇ ਬਾਹਰ ਲਾ ਲਓ। ਆਪਾਂ ਨੂੰ ਕਿਸੇ ਧਰਮ ਨਾਲ
ਭਾਈ, ਮੰਦਰ ਮੈਨੂੰ ਦੁਕਾਨ ਮੰਦਰ ਮੈਨੂੰ ਦੁਕਾਨ ਕਿਤੇ ਹੋਰ ਦੇ ਦੇ।
ਮੰਦਰ ਨੇ ਤੁਹਾਨੂੰ ਕਿਹਾ ਹੁੱਕੇ ਵੇਚਣ ਲਈ ਦੁਕਾਨ ਲੈ ਲਾ?
ਭਾਜੀ, ਮੈਨੂੰ ਫਿਰ ਮੈਂ ਆਪਣੀ ਕਮਾਈ ਤੇ ਰੋਟੀ ਤੇ
ਮੰਦਰ ਨੇ ਕਿਹਾ ਤੁਹਾਨੂੰ ਹੁੱਕੇ ਵੇਚ?
ਭਾਜੀ, ਮੈਂ ਰੋਟੀ ਤੇ ਖਾਣੀ।
ਤੇ ਰੋਟੀ ਖਾਣੀ ਨਸ਼ਾ ਵੇਚ ਕੇ ਯਾਰ ਲੋਕਾਂ ਨੂੰ ਕੀ ਦਿਖਾਉਂਦੇ ਤੂੰ?
ਕੀ ਨਸ਼ਾ?
ਲੋਕੀ ਪੋਸ਼ਾਕਾਂ ਲੈਣ ਆਉਣ ਧਰਮ ਦੀਆਂ, ਨਵਰਾਤਰੇ ਸ਼ੁਰੂ ਨੇ, ਲੋਕਾਂ ਨੇ ਆਉਣਾ ਉੱਥੇ ਕੀ ਵੇਖਣਗੇ?
ਮੈਂ ਭਾਜੀ
ਸਾਡੇ ਮੰਦਰਾਂ 'ਚ ਨਸ਼ਾ ਵਿਕਣ ਦਿਆ।
ਭਾਈ, ਮੈਂ ਨਸ਼ਾ ਵੇਚਣ ਨਹੀਂ ਗਿਆ।
ਆ ਨਸ਼ਾ ਹੀ ਆ, ਹੋਰ ਇਹਦਾ ਕੀ ਹੁੰਦਾ?
ਭਾਈ, ਨਸ਼ਾ ਨਹੀਂ ਵੇਚਣ ਡਿਆ ਮੈਂ।
ਭਾਈ, ਇਹਨਾਂ ਕੀ ਹੁੰਦਾ? ਤੁਸੀਂ ਦੱਸ ਦਿਓ ਯਾਰ, ਸਾਡੀ ਥੋੜਾ ਨਾਲ ਸੁਣਨੀ ਹੈ। ਆਹ ਵੇਖੋ, ਆਹ ਹੁੱਕੇ ਵੇਚਣ ਨੇ ਆਪਾਂ ਹੈ, ਤੰਬਾਕੂ ਵਾਲੇ ਫਲੇਵਰ ਵੇਚਣ ਨੇ ਆਪਾਂ। ਦੱਸੋ, ਇਹ ਇਹ ਆਪਾਂ ਨੂੰ ਸ਼ੋਭਾ ਦਿੰਦੀਆਂ ਚੀਜ਼ਾਂ? ਮੈਂ ਤੁਹਾਡੇ ਕੋਲ ਸੁਣਨਾ, ਵੇਖੋ ਤੁਸੀਂ ਧਾਰਮਿਕ ਜੇ ਟਿੱਕਾ ਲਾਇਆ, ਤੁਸੀਂ ਮੈਨੂੰ ਦੱਸੋ ਇਹ ਤੁਹਾਨੂੰ ਸ਼ੋਭਾ ਦੇ ਰਹੀ ਚੀਜ਼?
ਚਲੋ ਬੰਦ ਕਰ ਦਿਓ।
ਨਹੀਂ ਨਹੀਂ ਯਾਰ, ਮੇਰੇ ਕਹਿਣ ਤੇ ਬੰਦ ਕਰਨਾ ਤੁਹਾਡਾ ਰੋਜ਼ਗਾਰ ਆ, ਮੈਂ ਕਿਉਂ ਬੰਦ ਕਰਾਵਾਂ?
ਚੜਾਉਣ ਵਾਸਤੇ ਲੈਂਦੇ ਆ ਕਈ ਪੀਰਾਂ ਪੂਰਾਂ ਦੇ।
ਅੱਛਾ।
ਹਾਂਜੀ, ਇਸ ਕਰਕੇ।
ਕੀ ਇਹ ਲਾਇਸੈਂਸ ਹੈਗਾ ਤੁਹਾਡੇ ਕੋਲ ਆਪਣਾ? ਤੁਸੀਂ ਹੁੱਕੇ ਵੇਚਦੇ ਜੇ ਜਾਂ ਅ, ਹੁੱਕੇ ਦਾ ਸਮਾਨ ਵੇਚਦੇ ਜੇ?
ਧਾਰਮਿਕ ਵੇਖੋ, ਸਾਰੇ ਬੰਨੇ ਧਰਮ ਦਾ ਸਮਾਨ ਲੱਗਾ, ਮੂਰਤੀਆਂ ਭਗਵਾਨਾਂ ਦੀਆਂ।
ਹਾਂਜੀ।
Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਅੰਮ੍ਰਿਤਸਰ ਦੇ ਦੁਰਗਿਆਣਾ ਮੰਦਿਰ ਦੇ ਵਿੱਚ ਰੋਜ਼ਾਨਾ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਦੇਸ਼ਾਂ ਵਿਦੇਸ਼ਾਂ ਤੋਂ ਮੱਥਾ ਟੇਕਣ ਦੇ ਲਈ ਆਉਂਦੇ ਹਨ। ਉੱਥੇ ਕੁਝ ਦਿਨਾਂ ਵਿੱਚ ਹੀ ਚੇਤਰ ਦੇ ਨਵਰਾਤਰੇ ਸ਼ੁਰੂ ਹੋਣ ਜਾ ਰਹੇ ਹਨ, ਪਰ ਉੱਥੇ ਦੁਰਗਿਆਣਾ ਮੰਦਿਰ ਦੇ ਅੰਦਰ ਬਣੇ ਦੁਰਗਿਆਣਾ ਕੰਪਲੈਕਸ ਵਿਖੇ ਕੁਝ ਦੁਕਾਨਦਾਰਾਂ ਦੇ ਵੱਲੋਂ ਨਸ਼ੇ ਦਾ ਸਮਾਨ ਵੇਚਿਆ ਜਾ ਰਿਹਾ ਸੀ। ਉਹ ਦੁਕਾਨਦਾਰ ਤੰਬਾਕੂ, ਬੀੜੀ, ਸਿਗਰਟ ਅਤੇ ਹੁੱਕੇ ਅਤੇ ਉਹਨਾਂ ਦੇ ਫਲੇਵਰ ਵੇਚ ਰਹੇ ਸਨ, ਜਿਸ ਦੇ ਚੱਲਦੇ ਸਮਾਜ ਸੇਵਕ ਵਰੁਣ ਸਰੀਨ ਨੇ ਉਹਨਾਂ ਦਾ ਵਿਰੋਧ ਕੀਤਾ। ਉਹਨਾਂ ਨੇ ਕਿਹਾ ਕਿ ਇਹ ਮੰਦਿਰ ਹਿੰਦੂਆਂ ਦੀ ਆਸਥਾ ਦੇ ਨਾਲ ਜੁੜਿਆ ਹੋਇਆ ਹੈ। ਰੋਜ਼ਾਨਾ ਦੇਸ਼ਾਂ ਵਿਦੇਸ਼ਾਂ ਤੋਂ ਸ਼ਰਧਾਲੂ ਇੱਥੇ ਮੱਥਾ ਟੇਕਣ ਦੇ ਲਈ ਆਉਂਦੇ ਹਨ। ਉੱਥੇ ਦੁਰਗਿਆਣਾ ਕੰਪਲੈਕਸ ਵਿੱਚ ਉਹ ਧਾਰਮਿਕ ਗ੍ਰੰਥ ਅਤੇ ਹੋਰ ਚੀਜ਼ਾਂ ਵੀ ਖਰੀਦਦੇ ਹਨ। ਉਹਨਾਂ ਨੇ ਕਿਹਾ ਕਿ ਇੱਥੇ ਵੇਖਿਆ ਗਿਆ ਹੈ ਕਿ ਕੁਝ ਦੁਕਾਨਦਾਰ ਨਸ਼ੇ ਦਾ ਸਮਾਨ ਵੇਚ ਰਹੇ ਹਨ, ਜਿਸ ਤਰ੍ਹਾਂ ਤੰਬਾਕੂ, ਬੀੜੀ, ਸਿਗਰਟ ਅਤੇ ਹੁੱਕੇ ਅਤੇ ਉਹਨਾਂ ਦੇ ਫਲੇਵਰ ਆਦਿ ਵੇਚ ਰਹੇ ਸਨ। ਉਹਨਾਂ ਨੇ ਕਿਹਾ ਕਿ ਇੱਕ ਪਾਸੇ ਇੱਥੇ ਠਾਕੁਰ ਜੀ ਦਾ ਸਮਾਨ ਵੇਚਿਆ ਜਾਂਦਾ ਹੈ ਤੇ ਭਗਵਾਨ ਦੀਆਂ ਪੋਸ਼ਾਕਾਂ ਵੇਚੀਆਂ ਜਾ ਰਹੀਆਂ ਹਨ, ਪਰ ਦੂਜੇ ਪਾਸੇ ਇੱਕ ਦੋ ਦੁਕਾਨਾਂ ਨਸ਼ੇ ਦਾ ਸਮਾਨ ਵੇਚ ਰਹੇ ਹਨ, ਜੋ ਸਰਾਸਰ ਗਲਤ ਹੈ। ਉਹਨਾਂ ਨੇ ਕਿਹਾ ਕਿ ਅਜਿਹੀ ਹਰਕਤ ਕਦੇ ਵੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ, ਜਿਸ ਦੇ ਚੱਲਦੇ ਉਹਨਾਂ ਨੇ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਅਤੇ ਦੁਰਗਿਆਣਾ ਚੌਂਕੀ ਦੀ ਪੁਲਿਸ ਅਧਿਕਾਰੀਆਂ ਦੇ ਕੋਲ ਇਹਨਾਂ ਦੁਰਗਿਆ ਦੁਕਾਨਦਾਰਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਦੂਜ- ਇਸ ਮੌਕੇ ਦੁਰਗਿਆਣਾ ਚੌਂਕੀ ਤੇ ਪੁਲਿਸ ਅਧਿਕਾਰੀ ਮੌਕੇ ਤੇ ਪੁੱਜੇ ਤੇ ਉਹਨਾਂ ਨੇ ਦੁਕਾਨਦਾਰਾਂ ਦੇ ਕੋਲੋਂ ਸਾਰਾ ਸਮਾਨ, ਬੀੜੀ, ਤੰਬਾਕੂ, ਗੁਟਕਿਆਂ ਦਾ ਸਮਾਨ ਚੁਕਾਇਆ ਤੇ ਉਹਨਾਂ ਨੇ ਕਿਹਾ ਕਿ ਕਿਸੇ ਨੂੰ ਵੀ ਮੰਦਿਰ ਦੀ ਆਸਥਾ ਦੇ ਨਾਲ ਖਿਲਵਾੜ ਨਹੀਂ ਕਰਨ ਦਿੱਤਾ ਜਾਵੇਗਾ। ਜਿਹੜਾ ਵੀ ਕੋਈ ਨਸ਼ੇ ਦਾ ਸਮਾਨ ਵੇਚਿਆ ਪਾਇਆ ਗਿਆ ਤਾਂ ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਅੰਮ੍ਰਿਤਸਰ ਤੋਂ ਬਿਊਰੋ ਦੀ ਵਿਸ਼ੇਸ਼ ਰਿਪੋਰਟ।
ਵਰੁਣ ਜੀ, ਅੱਜ ਤੁਸੀਂ ਇੱਥੇ ਆਏ ਹੋ, ਕੀ ਇਹ ਸਾਰਾ ਮਸਲਾ?
ਮੈਂ ਆਪਾਂ ਖਲੋਤੇ ਆ ਜੀ ਦੁਰਗਿਆਣਾ ਤੀਰਥ ਦੇ ਅੰਦਰ, ਜਿਹੜਾ ਅ, ਦੁਰਗਿਆਣਾ ਕੰਪਲੈਕਸ ਬਣਿਆ ਉੱਥੇ ਆ। ਵੇਖੋ, ਆਂਢ ਗੁਆਂਢ ਤੁਸੀਂ ਵੇਖੋਗੇ ਨਾ, ਸਾਰੀਆਂ ਧਾਰਮਿਕ ਚੀਜ਼ਾਂ ਦੀਆਂ ਦੁਕਾਨਾਂ ਨੇ, ਮੂਰਤੀਆਂ, ਚੋਲੇ, ਸਭ ਕੁਝ ਵਿਕਦਾ, ਤੇ ਆ ਦੋ ਦੁਕਾਨਾਂ ਦੇ ਸਾਹਮਣੇ ਤੀਜੀ ਦੁਕਾਨ ਮੇਨ ਹੁੱਕਾ ਵਿਕਣ ਦਿਆ ਇੱਥੇ, ਜੋ ਕਿ ਆਸਥਾ ਨੂੰ ਖ- ਆਸਥਾ ਨਾਲ ਖਿਲਵਾੜ ਕੀਤਾ ਜਾ ਰਿਹਾ। ਇਹ ਤੰਬਾਕੂ ਵਾਲੇ ਫਲੇਵਰ ਵੇਚਣ ਦੇ ਨੇ। ਪੁਲਿਸ ਦਸ ਕਦਮਾਂ ਦੀ ਦੂਰੀ ਤੇ ਚੌਂਕੀ ਆ। ਪੁਲਿਸ ਰੈਸਟੋਰੈਂਟਾਂ 'ਚ, ਪੱਬਾਂ 'ਚ ਜਾ ਕੇ ਰੇਡ ਕਰਦੀ ਆ ਕਿ ਹੁੱਕੇ ਫੜੇ ਆਪਾਂ, ਹੁੱਕੇ ਫੜੇ, ਤੇ ਸ਼ਰੇਆਮ ਵਿਕਣ ਦੇ ਨੇ। ਇਹ ਮਤਲਬ ਕਿ ਸਾਡਾ ਧਰਮ ਆ ਜਾਂ ਸਾਡੀ ਆਸਥਾ ਵਾ, ਤਾਂ ਕਰਕੇ ਨਹੀਂ ਕੋਈ ਇਹਦੇ ਵਾਸਤੇ ਵੱਲ ਧਿਆਨ ਦੇ ਰਿਹਾ। ਮੈਂ ਦੁਰਗਿਆਣਾ ਕਮੇਟੀ ਬਹੁਤ ਸ਼ਲਾਘਾਯੋਗ ਕੰਮ ਕਰਦੀ ਆ ਤੇ ਗਾ ਪਿਛਲੇ ਲੰਬੇ ਸਮੇਂ ਤੋਂ ਕਰ ਰਹੀ ਹੈ, ਲੇਕਿਨ ਇਹ ਦੁਕਾਨਾਂ ਬਹੁਤ ਪੁਰਾਣੀਆਂ ਨੇ, ਤੇ ਮੈਂ ਉਹਨਾਂ ਅੱਗੇ ਵੀ ਹੱਥ ਜੋੜ ਬੇਨਤੀ ਕਰਾਂਗਾ, ਆਪਣੇ ਧਰਮ ਨੂੰ ਅਸੀਂ ਆਪ ਬਚਾਉਣਾ ਵਾ। ਇਹੋ ਜਿਹੇ ਆ ਜਿਹੜੀਆਂ ਦੁਕਾਨਾਂ ਹੈਗੀਆਂ, ਉਹਨਾਂ ਨੂੰ ਬੰਦ ਕਰਾਇਆ ਜਾਵੇ। ਇੱਥੇ ਧਾਰਮਿਕ ਸਥਾਨ ਅ, ਸਮਾਨ ਵਿਕੇ, ਸਾਨੂੰ ਕੋਈ ਪ੍ਰੋਬਲਮ ਨਹੀਂ, ਲੇਕਿਨ ਇਹ ਨਸ਼ਾ ਪ੍ਰਮੋਟ ਕਰਨ ਨੇ ਆਪਾਂ।
ਲੱਗਦਾ ਨਹੀਂ ਅ, ਜਿੱਥੇ ਦੁਕਾਨਾਂ ਹੈ ਉੱਥੇ ਸਮਾਨ ਵੀ ਮਿਲਦਾ ਰਾਧਾ ਕ੍ਰਿਸ਼ਨ ਜੀ ਦਾ। ਹੁਣ ਅ, ਵੱਧ ਤੋਂ ਵੱਧ ਕੋਈ ਪੰਦਰਾਂ ਵੀਹ ਦਿਨ ਰਹਿ ਗਏ, ਨਰਾਤੇ ਵੀ ਆਉਣਾ।
ਸਾਰੇ ਵੇਖੋ ਭਾਈ। ਨਰਾਤੇ ਸ਼ੁਰੂ ਹੋਏ ਨੇ। ਮੈਂ ਕਹਿੰਦਾ ਵੇਖੋ ਜੀ, ਆਲੇ ਦੁਆਲੇ ਸਾਰੇ ਕ੍ਰਿਸ਼ਨ ਮਹਾਰਾਜ ਦੇ ਚੋਲੇ ਨੇ, ਮੂਰਤੀਆਂ ਨੇ, ਕਿੱਡੀਆਂ ਸੋਹਣਾ ਸੋਹਣਾ ਸਾਰਾ ਧਾਰਮਿਕ ਸਮਾ- ਸਮਾਨ ਅੰਮ੍ਰਿਤਸਰ ਨੇ ਕਿਤੋਂ ਵੀ ਲੈਣਾ ਹੋਵੇ ਨਾ, ਦੁਰਗਿਆਣਾ ਇੱਥੇ ਕੰਪਲੈਕਸ ਚ ਆਉਂਦਾ। ਲੇਕਿਨ ਇੱਥੇ ਹੁੱਕੇ ਵਿਕਣੇ ਕਿਤੇ ਨਾ ਕਿਤੇ ਧਰਮ ਦੀ ਤੇ ਧੱਜੀਆਂ ਹੀ ਉਡਾਤੀਆਂ ਇਹਨਾਂ ਨੇ।
ਜੋ ਵੀ ਦੇਖਦੇ ਆ ਤੰਬਾਕੂ ਐਕਟ ਦਾ ਜੋ ਬਣਦੀ ਕਾਰਵਾਈ ਕਰਦੇ ਨੇ।
ਨਹੀਂ, ਇਹ ਕਿੱਥੇ ਕਿੱਥੇ ਕਰਕੇ ਹੈਗਾ? ਮਾੜਾ ਜਿਹਾ ਇੰਚਾਰਜ ਤੋਂ ਦੱਸ ਦਿਓ, ਮਾੜਾ ਜਿਹਾ ਹੈਗਾ ਕਿੱਥੇ ਕਰਕੇ ਹੈ?
ਸ਼੍ਰੀਮਾਨ ਜੀ, ਇੱਕ ਮਿੰਟ ਵੇਖ ਲਿਆ ਦੋ ਕੀ ਇਹਨਾਂ ਕੀ ਹੈ ਪਰਮਿਸ਼ਨ ਇਹਨਾਂ ਕੋਈ ਪਰਮਿਸ਼ਨ।
ਸ਼੍ਰੀਮਾਨ ਜੀ, ਅ, ਆਪਣਾ ਸੀਤਲਾ ਮੰਦਿਰ ਦੇ ਅੰਦਰ ਵਿਕਣੇ ਚਾਹੀਦੇ ਜਾਂ ਨਹੀਂ ਵਿਕਣੇ ਚਾਹੀਦੇ?
ਹਾਂਜੀ ਹਾਂਜੀ ਨਹੀਂ ਵਿਕਣੇ ਚਾਹੀਦੇ, ਕਰਦਾ ਫਰਕ।